ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਕਿ ਹਲਕਾ ਪੱਛਮ ਦੇ ਵਿੱਚ ਜਿਹੜੀ ਕਿ ਵਾਰਡ ਨੰਬਰ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ, ਅੰਗਰੇਜ਼ ਸਿੰਘ ਸੰਧੂ ਜੀ ਨੇ ਰੱਖੀ ਮੀਟਿੰਗ?
ਦੇਖੋ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਆ। ਹੁਣ ਆਰ ਬਾਈ ਬਾਈ ਬਲਾਕ ਦੇ ਵਿੱਚ ਮੀਟਿੰਗ ਹੋਈ ਆ, ਬੜਾ ਭਰਵਾਂ ਇਕੱਠ ਸੀ, ਲੋਕਾਂ ਨਾਲ ਗੱਲਬਾਤ ਕੀਤੀ ਆ, ਲੋਕ ਬੜੇ ਖੁਸ਼ ਤੇ ਅਕਾਲੀ ਦਲ ਤੇ ਭਰੋਸਾ ਕਰ ਰਹੇ ਨੇ, ਅਕਾਲੀ ਦਲ ਨੂੰ ਵੋਟ ਪਾਉਣ ਲਈ ਤਿਆਰ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤ।
ਅੱਜ ਕੀ ਕਹਿਣਾ ਚਾਹੁੰਦੇ ਲੁਧਿਆਣਾ ਵਾਸਤੇ?
ਮੈਂ ਤਾਂ ਇਹੀ ਕਹਿਣਾ ਵੀ ਲੁਧਿਆਣੇ ਵੀ ਬਣਨ, ਬਸ ਲੁਧਿਆਣੇ ਵਾਲੇ ਲੁਧਿਆਣੇ ਵੀ ਬਣਨ, ਲੁਧਿਆਣੇ ਦੇ ਬੰਦੇ ਨੂੰ ਚੁਣ ਲੈਣ। ਸ਼੍ਰੋਮਣੀ ਅਕਾਲੀ ਦਲ ਦੇ ਰੋਸ਼ਨ ਦਿਮਾਗ, ਕੋਰ ਕਮੇਟੀ ਦੇ ਮੈਂਬਰ, ਪੰਜਾਬ ਸਰਕਾਰ ਦੇ ਸਾਬਕਾ ਵਜ਼ੀਰ ਸਰਦਾਰ ਮਹੇਸ਼ ਇੰਦਰ ਸਿੰਘ ਜੀ ਗਰੇਵਾਲ, ਇਸ ਸਰਕਲ ਦੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਜੀ ਸੰਧੂ, ਪ੍ਰਿੰਸੀਪਲ ਰਣਜੀਤ ਸਿੰਘ ਜੀ, ਹਤੇਸ਼ਿੰਦਰ ਸਿੰਘ ਜੀ ਗਰੇਵਾਲ, ਮਨਮੋਹਨ ਸਿੰਘ ਜੀ, ਅਜੇ ਸੁਰਿੰਦਰ, ਰਿਪੀ ਪ੍ਰਧਾਨ ਜੀ, ਸਾਰੇ ਹੀ ਹਾਜ਼ਰ, ਕੁਲਵੰਤ ਜੀ, ਕੁਲਵੰਤ ਦੂਜਾ ਵੀ ਪ੍ਰਧਾਨ ਵੀ ਬੈਠਾ, ਸਰੂਪ ਸਿੰਘ ਜੀ, ਮਠਾਰੂ ਸਾਹਿਬ, ਸਾਰੇ ਹੀ ਹਾਜ਼ਰ।
ਬੀਬੀ ਬੈਠ ਜਾਓ ਬਸ ਦੋ ਮਿੰਟ।
ਵਾਈ ਬਲਾਕ ਦੇ ਇਲਾਕਾ ਨਿਵਾਸੀ ਵੀਰੋ, ਭੈਣੋ, ਮਾਤਾਵੋ, ਬਜ਼ੁਰਗੋ, ਬੱਚਿਓ, ਨੌਜਵਾਨੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਫਤਿਹ।
ਗਰੇਵਾਲ ਸਾਹਿਬ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹੋਏ ਹਰ ਮਰਹਲੇ ਨੂੰ ਉਹਨਾਂ ਨੇ ਛੂਹਿਆ। ਪੰਜਾਬ ਸਰਕਾਰ ਦੀ ਜੋ ਚੱਲ ਰਹੀ ਆ, ਇਹਨਾਂ ਦਾ ਕੀ ਕਾਰਜ ਕਾਰਜਕਾਰੀ ਆ ਤੇ ਜਿਹੜੇ ਪਿਛਲੇ ਸਮਿਆਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀ ਕੰਮ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਰੇ ਸਾਂਝੇ ਕੀਤੇ ਗਏ। ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਹੈ ਕਿ ਇੱਕ ਤਰੀਕ ਨੂੰ ਵੋਟ ਪਾਉਣੀ ਹੈ, ਤੁਸੀਂ ਸਾਰਿਆਂ ਨੇ ਪਾਉਣ ਜਾਣਾ।
ਇਲੈਕਸ਼ਨ ਤੋਂ ਬਾਅਦ ਮੈਂ ਹੀ ਲਵਾ ਦੂੰ, ਇਲੈਕਸ਼ਨ ਤੋਂ ਬਾਅਦ ਮੈਂ ਕਰਾ।
ਵੋਟ ਪਾਉਣੀ ਚਾਹੀਦੀ ਹੈ, ਵੋਟ ਬਹੁਤ ਕੀਮਤ ਰੱਖਦੀ ਹੈ। ਵੋਟ ਸਾਡਾ ਆਉਣ ਵਾਲਾ ਭਵਿੱਖ ਸਵਾਰ ਸਕਦੀ ਹੈ, ਬਹੁਤ ਉਜਲਾ ਕਰ ਸਕਦੀ ਹੈ। ਜਿਵੇਂ ਆਪਾਂ ਸਤਾਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਜੀ ਨੂੰ ਵੋਟ ਪਾਈ ਸੀ ਬਾਦਲ ਸਾਹਿਬ ਨੂੰ, ਤੇ ਸਾਡੇ ਲਈ ਕਿੰਨਾ ਕੁਝ ਲੈ ਕੇ ਆਏ ਸੀ। ਆ ਜਿਹੜੀ ਸ਼ਗਨ ਸਕੀਮ ਸੀ ਉਦੋਂ ਸ਼ੁਰੂ ਹੋਈ ਸੀ ਔਰ ਬਿਜਲੀ ਦੇ ਬਿੱਲ ਵੀ ਉਦੋਂ ਮਾਫ ਹੋਏ ਸੀ। ਪੰਜਾਬ ਵਿਕਾਸ ਦੀ ਰਾਹ ਤੇ ਤੁਰਿਆ ਸੀ, ਖੁਸ਼ਹਾਲੀ ਆਈ ਸੀ ਪੰਜਾਬ 'ਚ।
ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁੱਗੀ ਖੇਤ। ਆਪਾਂ ਬਾਨਵੇਂ ਜਿਤਾਤੇ ਨਾ। ਇਹ ਮੈਂ ਕਹਿੰਦਾ ਨਹੀਂ ਚੰਗਾ ਲੱਗਦਾ ਕਿ ਸਿਆਣੇ ਕਹਿੰਦੇ ਹੁੰਦੇ ਬਾਂਦਰਾਂ ਦੇ ਹੱਥ ਬੰਦੂਕ ਫੜਾਤੀ, ਮਾਰੀ ਜਾਂਦੇ ਆ, ਪਤਾ ਨਹੀਂ ਕਿਹਨੂੰ ਮਾਰੀ ਜਾਂਦੇ। ਇਹ ਆਮ ਆਦਮੀ ਪਾਰਟੀ ਨੂੰ ਤੇਰਾਂ ਕੈਂਡੀਡੇਟ ਨਹੀਂ ਲੱਭੇ ਪੰਜਾਬ 'ਚ, ਤੇਰਾਂ, ਜਿਨ੍ਹਾਂ ਦੀ ਦੋ ਸਾਲ ਦੀ ਸਰਕਾਰ ਸੀ। ਨੌਂ ਐਮਐਲਏ ਖੜੇ ਕੀਤੇ ਆ, ਚਾਰ ਐਮਐਲਏ, ਪੰਜ ਵਜ਼ੀਰ, ਨੌਂ ਖੜੇ ਕੀਤੇ ਆ। ਤੇ ਦੂਸਰੇ ਚਾਰ ਕੌਣ ਲਏ ਆ? ਇੱਕ ਸਾਡਾ ਪੱਟ ਲਿਆ, ਤਿੰਨ ਕਾਂਗਰਸ ਦੇ ਪੱਟ ਲਏ, ਇੱਕ ਖਰੀਦ ਲਿਆ। ਲਓ ਆਹ ਪਾਰਟੀ ਆ ਜਿਹਦੀ ਸਰਕਾਰ ਬਣੀ ਨੂੰ ਸਵਾ ਦੋ ਸਾਲ ਹੋ ਗਏ ਹੋਣ, ਉੱਥੇ ਲਾਈਨ ਲੱਗ ਜਾਂਦੀ ਕੈਂਡੀਡੇਟਾਂ ਦੀ।
ਤੇ ਇਹਨਾਂ ਨੂੰ ਲੱਭਿਆ ਕੋਈ ਨਹੀਂ। ਸੋ ਇਲਾਕਾ ਨਿਵਾਸੀਓ, ਇਹ ਕੰਮ ਮੇਰਾ ਨਹੀਂ, ਇਹ ਕੰਮ ਰਣਜੀਤ ਸਿੰਘ ਉਹਨਾਂ ਦਾ ਨਹੀਂ, ਇਹ ਕੰਮ ਸਾਡਾ ਸਾਰਿਆਂ ਦਾ ਆਪਣਾ। ਜੇ ਅਸੀਂ ਪੰਜਾਬ 'ਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਪੰਜਾਬ 'ਚ ਚੁੱਲ੍ਹੇ ਤਪਦੇ ਚਾਹੁੰਦੇ ਆ, ਧੀਆਂ ਭੈਣਾਂ ਦੀ ਇੱਜ਼ਤ ਚਾਹੁੰਦੇ ਆ, ਅਸੀਂ ਚਾਹੁੰਦੇ ਆ ਕਿ ਸਾਡੇ ਕੰਨ 'ਚ ਪਾਈਆਂ ਮੁੰਦਰਾਂ ਤੇ ਗਲ 'ਚ ਪਾਈਆਂ ਚੇਨਾਂ ਨੂੰ ਕੋਈ ਨਾ ਲਾਹੋ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਇੱਕ ਅੰਗਰੇਜ਼ ਨੇ ਕਹਾਣੀ ਲਿਖੀ ਹੈ ਕਿ ਰਾਜ ਉਹ ਸੀ, ਕਹਿੰਦੇ ਲਾਹੌਰ ਤੋਂ ਲੈ ਕੇ ਪਿਸ਼ੌਰ ਤੱਕ ਰਾਤ ਵਾਲੀ ਗੱਡੀ ਵਿੱਚ ਜੇ ਕੋਈ ਜਨਾਨੀ ਪੰਜ ਕਿਲੋ ਸੋਨਾ ਪਾ ਕੇ ਵੀ ਸਵਾਰ ਹੁੰਦੀ ਸੀ ਤੇ ਉਹਨੂੰ ਪਿਸ਼ੌਰ ਤੱਕ ਕੋਈ ਹੱਥ ਨਹੀਂ ਲਾ ਸਕਦਾ। ਇਹ ਰਾਜ ਹੁੰਦਾ ਹੈ। ਅੱਜ ਜੇ ਕੋਈ ਸਿੱਖਾਂ ਨੂੰ ਕਮਿਊਨਲ ਕਵੇ ਕਿ ਸਿੱਖਾਂ ਦੇ ਨਾਲ ਹਿੰਦੂ ਨਹੀਂ ਜਾਂ ਮੁਸਲਮਾਨ ਨਹੀਂ, ਉਹ ਵੀ ਸਾਡੇ ਨਾਲ ਧੱਕਾ ਕਰਦੇ ਆ, ਬੇਇਨਸਾਫੀ ਕਰਦੇ ਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸੇ ਵੋਟ ਦਾ ਮੁਹਤਾਜ ਨਹੀਂ ਸੀ, ਉਹ ਮਹਾਰਾਜ ਸੀ, ਜ਼ੋਰ ਨਾਲ ਜਿੱਤਿਆ ਹੋਇਆ ਸੀ, ਉਹਨੂੰ ਕੋਈ ਮਜਬੂਰੀ ਨਹੀਂ ਸੀ। ਪਰ ਉਹਦੇ ਰਾਜ ਵਿੱਚ ਦੋ ਹਿੰਦੂ ਵਜ਼ੀਰ ਸੀ, ਦੋ ਮੁਸਲਮਾਨ ਵਜ਼ੀਰ ਸੀ, ਸਿੱਖ ਦੋ ਜਰਨੈਲ। ਜੇ ਅਸੀਂ ਕਿਸੇ ਵੋਟ ਦੇ ਮੁਹਤਾਜ ਨਾ ਹੋਣ ਦੇ ਬਾਵਜੂਦ ਵੀ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ, ਪਰ ਜਦ ਵੋਟ ਦਾ ਰਾਜ ਹੋ, ਅਸੀਂ ਕਿਉਂ ਨਹੀਂ ਲੈ ਕੇ ਚੱਲਾਂਗੇ? ਮੈਂ ਇਸ ਲਈ ਵੀ ਉਹ ਹਿੰਦੂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਕੋਈ ਕਿਸੇ ਬੀਜੇਪੀ ਦੀ ਭੜਕਾਹਟ ਚ ਆ ਕੇ ਵੋਟ ਅਕਾਲੀ ਦਲ ਦੇ ਵਿਰੋਧ ਚ ਪਾਏਗਾ, ਉਹ ਪੰਜਾਬ ਦਾ ਹਿੱਤੂ ਨਹੀਂ ਕਹਾਇਆ ਜਾ ਸਕਦਾ। ਪੰਜਾਬ ਦਾ ਹਿੱਤੂ, ਪੰਜਾਬ ਨੂੰ ਬਚਾਉਣ ਵਾਲੀ ਪਾਰਟੀ, ਪੰਜਾਬ ਦੀ ਰੱਖਿਆ ਕਰਨ ਵਾਲੀ ਪਾਰਟੀ, ਪੰਜਾਬ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ।